ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ YouTube channel ਆ ਬਾਈ ਜੀ Guri dairy farm Deepgarh। ਆਪਣਾ ਚੈਨਲ Instagram ਤੇ ਵੀ ਆ, Facebook ਤੇ ਵੀ ਆ ਬਾਈ ਜੀ। ਦੋਨਾਂ ਤੇ ਚੈਨਲ ਤੇ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ ਬਾਈ ਜੀ। ਆਪਾਂ ਇਦਾਂ ਦੇ ਵੀਡੀਓ ਡੇਲੀ ਲੈ ਕੇ ਆਉਣਾ ਜੀ। ਅੱਗੇ ਦੱਸਾਂਗੇ ਤੁਹਾਨੂੰ, ਸਾਰੇ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ, ਟਰਾਲੇ ਆ ਕਈ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪਹਿਲਾਂ ਆਪਣਾ ਮੋਬਾਈਲ ਨੰਬਰ ਹੈਗਾ ਬਾਈ ਜੀ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਪਹਿਲਾ ਟਰੈਕਟਰ ਹੈਗਾ ਬਾਈ ਜੀ ਉਨਾਹਠ ਗਿਆਰਾਂ ਟਰੈਕਟਰ ਆ ਤੇ ਮੋਬਾਈਲ ਨੰਬਰ ਹੈਗਾ ਵੀਰ ਦਾ ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਨੱਬੇ, ਚੁਰਾਨਵੇਂ ਛੇ ਸੌ ਤੀਹ ਤੀਹ ਅੱਠ ਸੌ ਨੱਬੇ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਟਰੈਕਟਰ ਦੇ ਮਾਡਲ ਬਾਰੇ। ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ, ਤੇਲ ਬ੍ਰੇਕਾਂ 'ਚ ਆ ਬਾਈ ਜੀ। ਐਡਾ ਸਿਸਟਮ ਲੱਗਿਆ ਹੋਇਆ ਟਰੈਕਟਰ ਤੇ, ਬਹੁਤ ਜ਼ਿਆਦਾ ਹੈਵੀ ਆ, ਬਹੁਤ ਵਧੀਆ ਸਿਸਟਮ ਲੱਗਿਆ, ਬਹੁਤ ਮਹਿੰਗਾ ਸਿਸਟਮ ਆ। ਤੇ ਨਾਲ ਬਾਈ ਜੀ ਫਾਈਬਰ ਹੁੱਡ ਆ, ਨਾਲ ਦੇ ਨਾਲ ਸਿਸਟਮ ਵੀ ਨਾਲ ਆ ਟਰੈਕਟਰ ਦੇ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ ਵੀਰ ਵੱਲੋਂ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਵੀ ਬਾਈ ਜੀ ਕੰਪਨੀ ਦੇ ਟਾਇਰ ਨੇ, ਵਧੀਆ ਹਾਲਤ ਦੇ ਟਾਇਰ ਪਏ ਆ ਬਾਈ ਜੀ। ਵੱਡਾ ਬੰਪਰ ਲੱਗਿਆ ਹੋਇਆ ਤੇ ਰੇਟ ਇਹਦਾ ਹੈਗਾ ਬਿਲਕੁਲ ਜਾਇਜ਼, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅਗਲਾ ਸੰਦ ਹੈਗਾ ਬਾਈ ਜੀ ਟਰਾਲੀ ਵਿਕਾਊ ਆਪਣੇ ਕੋਲੇ। ਪਹਿਲਾਂ ਗੱਲ ਕਰਦੇ ਹਾਂ ਮੋਬਾਈਲ ਨੰਬਰ ਦੀ ਵੀਰ ਦੀ। ਸੱਤ ਸੌ ਉਨੱਤੀ ਚੁਤਾਲੀ ਅੱਠ ਸੌ ਛੱਬੀ, ਅਠਾਸੀ ਸੱਤ ਸੌ ਉਨੱਤੀ ਚੁਤਾਲੀ ਅੱਠ ਸੌ ਛੱਬੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਟਰਾਲੇ ਬਾਰੇ ਬਾਈ ਜੀ। ਚੌਦਾਂ ਸੱਤ ਦਾ ਟਰਾਲਾ, ਇਹ ਡਬਲ ਟਾਇਰੀ ਟਰਾਲਾ ਹੈਗਾ ਬਾਈ ਜੀ। ਪੱਕੇ ਟਾਇਰ ਆ, ਪੂਰੇ ਹੈਵੀ ਟਾਇਰ ਆ ਤੇ ਜੈਕ ਲੱਗਿਆ ਬਾਈ ਜੀ, ਪੂਰਾ ਹੈਵੀ ਜੈਕ ਲੱਗਿਆ ਹੋਇਆ। ਬਾੜ ਤੇ ਫਰਸ਼ ਵਗੈਰਾ ਬਿਲਕੁਲ ਬੇਦਾਗ ਆ ਗਈ, ਰੰਗ ਪੇਂਟ ਹੋਇਆ ਵਾ ਟਰਾਲੇ ਨੂੰ, ਡਬਲ ਟਾਇਰੀ ਆ ਟਰਾਲਾ, ਨਰੋਈ ਹੁੱਕ ਲੱਗੀ ਵੀ ਆ, ਪੂਰਾ ਵਧੀਆ ਟਰਾਲਾ ਬਾਈ ਜੀ। ਤੇ ਬਾਈ ਜੀ ਰੇਲ ਦਾ ਹਿੱਸਾ ਲੱਗਿਆ ਹੋਇਆ ਹੈਗਾ ਟਰਾਲੇ ਨੂੰ, ਰੰਗ ਪੇਂਟ ਪੱਖੋਂ ਪੂਰਾ ਵਧੀਆ, ਪੂਰਾ ਹੈਵੀ ਟਰਾਲਾ, ਫਰਸ਼ ਦੇ ਵਾੜ ਵਗੈਰਾ ਬਿਲਕੁਲ ਬੇਦਾਗ ਆ। ਰੇਟ ਇਹਦਾ ਹੈਗਾ ਬਾਈ ਜੀ ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ ਟਰਾਲੇ ਦੀ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਮੁੱਲ ਆ ਟਰਾਲੇ ਦਾ, ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਹੋ ਜਾਊਗਾ ਬਾਈ ਜੀ। ਆਪਾਂ ਇੱਦਾਂ ਦੀ ਵੀਡੀਓ ਤੁਹਾਡੇ ਲਈ ਹੋਰ ਵੀ ਲੈ ਕੇ ਆਉਂਦੇ, ਹੋਰ ਅੱਗੇ ਵੀ ਗੱਲ ਕਰਾਂਗੇ ਟਰਾਲਿਆਂ ਬਾਰੇ, ਟਰੈਕਟਰਾਂ ਬਾਰੇ। ਤੇ ਵੀਰ ਬਣੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਜ਼ਰੂਰ ਕਰ ਲਿਓ ਯਾਰ। ਤੇ ਅੱਗੇ ਗੱਲ ਕਰਦੇ ਹਾਂ ਬਾਈ ਜੀ, ਟਰਾਲੀ ਇੱਕ ਹੋਰ ਆ ਗਈ, ਇਹਦਾ ਮੋਬਾਈਲ ਨੰਬਰ ਸੱਤ ਸੌ ਸੱਠ ਦੋ ਹਜ਼ਾਰ ਪੰਜ, ਅਠਾਨਵੇਂ ਸੱਤ ਸੌ ਸੱਠ ਦੋ ਹਜ਼ਾਰ ਪੰਜ ਬਾਈ ਜੀ ਤੇ ਬਾਈ ਦਾ ਮੋਬਾਈਲ ਨੰਬਰ।
ਅਠਾਨਵੇਂ
ਤੇ ਬਾਈ ਜੀ ਦੋ ਟਰਾਲੇ ਵਿਕਾਊ, ਦੋਨੇ ਇਸੇ ਵੀਰ ਦੇ ਵਿਕਾਊ ਆ, ਲੈਣੋਂ ਪਾਰ ਟਰਾਲੇ ਬਾਈ ਤੁਹਾਨੂੰ ਦੱਸਦੇ ਹਾਂ। ਵੀਰ ਨੇ ਦੱਸਿਆ ਬਾਈ ਇੱਕ ਟਰਾਲਾ ਦਾ ਹੈਗਾ ਗਾ ਸਾਢੇ ਪੰਦਰਾਂ ਫੁੱਟ ਫੁੱਟ ਦਾ ਟਰਾਲਾ, ਇੱਕ ਹੈਗਾ ਬਾਈ ਜੀ ਸੋਲਾਂ ਫੁੱਟ ਦਾ ਟਰਾਲਾ। ਬਾਈ ਉਹ ਅੱਗੇ ਪਿੱਛੇ ਆਉਣਗੇ ਵੀਡੀਓ 'ਚ, ਇੱਕ ਲੈਣੋਂ ਪਾਰੀ ਆ ਤੇ ਵੀਰ ਨੇ ਆਪਾਂ ਨੂੰ ਨਹੀਂ ਪਤਾ ਵੀ ਕਿਹੜਾ ਪੰਦਰਾਂ ਫੁੱਟ, ਸਾਢੇ ਪੰਦਰਾਂ ਫੁੱਟ ਆ ਤੇ ਕਿਹੜਾ ਸੋਲਾਂ ਫੁੱਟ ਆ, ਤੇ ਤੁਸੀਂ ਵੀਰਾਂ ਨੇ ਧਿਆਨ ਨਾਲ ਦੇਖ ਲਓ। ਤੇ ਇਹ ਬਾਈ ਜੀ ਨਾਲ ਬੈੱਡ ਆ, ਪੱਤੀ ਵਾਲਾ ਬੈੱਡ ਆ, ਬਿਲਕੁਲ ਬੇਦਾਗ ਤੇ ਟਰਾਲੇ ਆ, ਸਾਫ ਆ ਸੁਥਰੇ ਆ ਟਰਾਲੇ, ਰੰਗ ਪੇਂਟ ਹੋਏ ਵੇ ਆ, ਟਾਇਰ ਹੈਵੀ ਟਾਇਰ ਆ, ਡਬਲ ਟਾਇਰੀ ਆ ਬਾਈ ਜੀ ਟਰਾਲੇ। ਤੇ ਰੇਟ ਦੋਨਾਂ ਦਾ ਪੰਜ ਲੱਖ ਰੁਪਇਆ ਰੇਟ ਆ ਬਾਈ ਜੀ, ਦੋਨਾਂ ਦਾ ਪੰਜ ਲੱਖ ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜਾਊਗਾ। ਇੱਕ ਬਲਵੰਤ ਸਿੰਘ ਦਾ ਬਣਿਆ ਹੋਇਆ, ਇੱਕ ਬਾਈ ਸ਼ਾਇਦ ਨੂਰ ਮਹਿਲ ਦੀ ਆ, ਪੱਕਾ ਨਹੀਂ ਪਤਾ ਬਾਈ, ਵੀਰ ਦੇ ਦੱਸਣ ਮੁਤਾਬਕ ਆਪਾਂ ਤਾਂ ਤੁਹਾਨੂੰ ਦੱਸਿਆ। ਤੇ ਦੋਨਾਂ ਦਾ ਪੰਜ ਲੱਖ ਰੁਪਇਆ ਮੁੱਲ ਆ। ਤੇ ਅੱਗੇ ਹੈਗੇ ਬਾਈ ਜੀ ਆ ਟਰਾਲੀ ਵਿਕਾਊ ਆ, ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ ਵੀਰ ਦਾ ਮੋਬਾਈਲ ਨੰਬਰ ਆ। ਬਾਕੀ ਜਾਣਕਾਰੀ ਤੁਹਾਨੂੰ ਵੀਰ ਦੇਊਗਾ ਬਈ ਕਿੰਨਾ ਵਜਨ ਆ, ਕੀ ਕੁਛ ਆ। ਤੇ ਬਾਈ ਜੀ, ਇਹ ਟਰਾਲਾ ਹੈਗਾ ਬਾਰਾਂ ਫੁੱਟਾ ਟਰਾਲਾ ਗਾ ਬਾਈ ਜੀ, ਇਹ ਡਬਲ ਟੈਰੀ ਆ ਟਰਾਲਾ, ਬਾਰਾਂ ਫੁੱਟਾ ਟਰਾਲਾ ਗਾ, ਡਬਲ ਟੈਰੀ ਆ, ਪੱਕੇ ਟਾਇਰ ਆ ਬਾਈ ਜੀ, ਵਾੜ ਤੇ ਫਰਸ਼ ਵਗੈਰਾ ਬਿਲਕੁਲ ਵੀ ਦਾ ਗਾ, ਪੂਰਾ ਹੈਵੀ ਟਰਾਲਾ ਗਾ, ਬਾਰਾਂ ਫੁੱਟਾ ਟਰਾਲਾ ਗਾ ਬਾਈ ਜੀ ਇਹ। ਰੇਟ ਦੀ ਗੱਲ ਕਰੀਏ ਤਾਂ ਰੇਟ ਤਾਂ ਇੰਨਾ ਜਾਇਜ਼ ਰੱਖਿਆ ਵੀਰ ਨੇ, ਬਹੁਤ ਘੱਟ ਜਿਹਾ ਰੇਟ ਆ, ਪੂਰਾ ਅਠਾਨਵੇਂ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰਾਲੇ ਦਾ। ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜਾਊਗਾ, ਅਠਾਨਵੇਂ ਹਜ਼ਾਰ ਰੁਪਇਆ ਮੁੱਲ ਆ। ਅੱਗੇ ਹੈਗਾ ਬਾਈ ਜੀ ਆਹ ਟਰਾਲੀ ਵਿਕਾਊ ਆ, ਵੀਰ ਦਾ ਮੋਬਾਈਲ ਨੰਬਰ ਹੈਗਾ ਨੱਬੇ ਛੇ ਸੌ ਪਚਵੰਜਾ ਤਿੰਨ ਹਜ਼ਾਰ ਚਾਰ, ਨੱਬੇ ਛੇ ਸੌ ਪਚਵੰਜਾ ਤਿੰਨ ਹਜ਼ਾਰ ਚਾਰ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਹ ਟਰਾਲਾ ਹੈਗਾ ਸਾਢੇ ਬਾਰਾਂ ਫੁੱਟਾ ਟਰਾਲਾ ਗਾ ਇਹ ਬਾਈ ਜੀ, ਬਾਰਾਂ ਸਾਢੇ ਛੇ ਦਾ ਟਰਾਲਾ ਗਾ ਇਹ, ਬਾਰਾਂ ਸਾਢੇ ਛੇ ਦਾ ਟਰਾਲਾ ਗਾ, ਨਾਲ ਬੈੱਡ ਆ ਬਾਈ ਜੀ, ਸਰਗੇ ਵਾਲਾ ਬੈੱਡ ਆ, ਰੰਗ ਪੇਂਟ ਪੂਰਾ ਹੈਵੀ ਹੋਇਆ ਵਾ, ਵਧੀਆ ਰੰਗ ਪੇਂਟ ਹੋਇਆ ਵਾ ਟਰਾਲੇ ਨੂੰ। ਤੇਈ ਕੁਆਂਟਲ weight ਆ ਬਾਈ ਜੀ ਟਰਾਲੇ ਦਾ। ਰੇਟ ਹੈਗਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰਾਲੇ ਦਾ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਵੀਰ ਕਹਿੰਦਾ ਆਪਾਂ ਹੋਰ ਵੀ ਮਾਣ ਤਾਨ ਕਰਾਂਗੇ, ਇੱਕ ਲੱਖ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰਾਲੇ ਦਾ। ਅਗਲਾ ਸੰਦ ਹੈਗਾ ਬਾਈ ਜੀ ਟਰੈਕਟਰ ਵਿਕਾਊ ਆਪਣੇ ਕੋਲੇ, ਟਰੈਕਟਰ ਹੈਗਾ ਬਾਈ ਜੀ ਇਹ। ਤੇ ਪਹਿਲਾਂ ਮੋਬਾਈਲ ਨੰਬਰ ਦੀ ਗੱਲ ਕਰ ਲਈਏ ਆਪਾਂ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਚਾਰ ਮਾਡਲ ਆ ਬਾਈ ਜੀ ਟਰੈਕਟਰ, ਮਹਿੰਦਰਾ ਡੀ I turbo ਹੋਇਆ ਵਾ ਟਰੈਕਟਰ ਬਾਈ ਜੀ, ਇਹ ਡੀ I ਆ, ਟਰਬੋ ਹੋਇਆ ਵਾ ਟਰੈਕਟਰ, ਪੰਜ ਸੌ ਪਚਾਨਵੇਂ ਡੀ I ਤੇ ਮਾਡਲ ਹੈਗਾ ਦੋ ਹਜ਼ਾਰ ਚਾਰ ਬਾਈ ਜੀ। ਪਹਿਲੇ ਨਾਮ ਦਾ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਪੈਂਹਠ ਤੋਂ ਸੱਤਰ ਪੈਸੇ ਬਾਈ ਜੀ ਟਾਇਰ ਆ। ਚਾਰ ਹਜ਼ਾਰ ਘੰਟਾ ਟਰੈਕਟਰ ਚੱਲਿਆ ਹੋਇਆ ਬਾਈ ਜੀ, ਸਿਰਫ ਚਾਰ ਹਜ਼ਾਰ ਘੰਟਾ ਚੱਲਿਆ ਹੋਇਆ ਟਰੈਕਟਰ ਆ ਇਹ। ਇੰਜਨ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ, ਬਾਹੀ ਦੀ ਚੱਲਿਆ, ਤੁਸੀਂ ਵੀ ਵਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਜੀ ਲਿਜਾ ਸਕਦੇ ਹੋ ਟਰੈਕਟਰ ਨੂੰ। ਤੇ ਘੱਟ ਚੱਲਿਆ, ਲਿਫਟ ਗੇਅਰ ਦੀ ਫੁੱਲ ਗਾਰੰਟੀ ਆ। ਰੇਟ ਇਹਦਾ ਹੈਗਾ ਬਾਈ ਜੀ ਤਿੰਨ ਲੱਖ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ, ਤਿੰਨ ਲੱਖ ਰੁਪਇਆ ਮੁੱਲ ਆ ਟਰੈਕਟਰ ਦਾ। ਮੌਕੇ ਤੇ ਮਾਣ ਤਾਨ ਵੀਰ ਕਹਿੰਦੇ ਆਪਾਂ ਹੋਰ ਵੀ ਕਰ ਦਿਆਂਗੇ, ਤਿੰਨ ਲੱਖ ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਬਾਈ ਜੀ ਹੋ ਜਾਊਗਾ। ਅਗਲਾ ਅਗਲਾ ਸੰਦ ਹੈਗਾ ਬਾਈ ਜੀ ਮੈਸੀ ਟਰੈਕਟਰ ਆ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ ਦੋ ਹਜ਼ਾਰ ਚੌਦਾਂ ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ ਇਹ, ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਬਾਈ ਜੀ ਚੁਰੰਜਾ ਹਾਰਸ ਪਾਵਰ ਦਾ ਟਰੈਕਟਰ ਆ ਇਹ, ਫਾਈਬਰ ਦੀ ਹੁੱਡ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ, ਵੱਡਾ ਸਿਸਟਮ ਆ, ਮਿਊਜ਼ਿਕ ਸਿਸਟਮ ਲੱਗਿਆ, ਬਹੁਤ ਮੋਡੀਫਾਈ ਕਰਿਆ ਹੋਇਆ ਟਰੈਕਟਰ ਆ, ਬਹੁਤ ਘੱਟ ਚੱਲਿਆ ਹੋਇਆ ਬਾਈ ਜੀ ਟਰੈਕਟਰ ਇਹ। ਇਹ ਟਰੈਕਟਰ ਸਿਰਫ ਹੀ ਬਾਈ ਜੀ ਪੰਦਰਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ, ਸਿਰਫ ਪੰਦਰਾਂ ਸੌ ਘੰਟੇ ਚੱਲਿਆ ਹੋਇਆ ਟਰੈਕਟਰ ਆ। ਇੰਜਣ ਗੇਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ ਇਹ, ਰੰਗ ਪੇਂਟ ਪੱਖੋਂ ਪੂਰਾ ਵਧੀਆ, ਡਬਲ ਕਲੱਚ ਟਰੈਕਟਰ ਆ।
ਮੁੱਲ ਵੀਰ ਨੇ ਟਰੈਕਟਰ ਦਾ ਬਹੁਤ ਹੀ ਜ਼ਿਆਦਾ ਘੱਟ ਰੱਖਿਆ। ਟਰੈਕਟਰ ਬਹੁਤ ਸਾਫ਼ ਕੰਡੀਸ਼ਨ ਦਾ, ਇੰਨੀ ਘੱਟ ਰੇਟ ਤੇ ਟਰੈਕਟਰ ਮਿਲਣਾ ਬਾਈ। ਰੇਟ ਇਹਦਾ ਹੈਗਾ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਰੇਟ ਆ ਬਾਈ ਜੀ। ਚਾਰ ਲੱਖ ਤੇ ਪੱਚੀ ਹਜ਼ਾਰ ਰੁਪਿਆ ਮੁੱਲ ਆ ਟਰੈਕਟਰ ਦਾ। ਮੌਕੇ ਤੇ ਇਹ ਚੋਂ ਵੀ ਵੀਰ ਕਹਿੰਦਾ ਆਪਾਂ ਹੋਰ ਵੀ ਮਾਣ ਤਾਨ ਤੁਹਾਡਾ ਕਰ ਦਿਆਂਗੇ। ਨਾਲ ਹੁੱਡ ਸਿਸਟਮ, ਬਹੁਤ ਸਾਰਾ ਸਮਾਨ ਲੱਗਾ, ਉਹ ਨਾਲ ਦੇਣਾ ਵੀਰ ਨੇ। ਅਗਲਾ ਸੰਦ ਹੈਗਾ ਬਾਈ ਜੀ ਨਿਊ ਹਾਲੈਂਡ ਟਰੈਕਟਰ ਆ। ਵੀਰ ਦਾ ਮੋਬਾਈਲ ਨੰਬਰ ਹੈਗਾ ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ, ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ ਵੀਰ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ ਬਾਈ ਜੀ ਨੀਲਾ ਘੋੜਾ ਨਿਊ ਹਾਲੈਂਡ ਟਰੈਕਟਰ ਆ, ਸੱਤੀ ਤੀਹ, ਦੋ ਹਜ਼ਾਰ ਸੱਤ ਮਾਡਲ ਆ। ਇੰਜਣ ਗੀਅਰ ਲਿਫਟ ਪੱਖੋਂ ਪੂਰਾ ਫੁੱਲ ਹੋ ਕੇ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਜਿਵੇਂ ਏਜੰਸੀ ਚੋਂ ਕਢਾਇਆ ਦਾ ਵੀਰ ਨੇ ਅੱਜ ਵੀ ਇੰਨਾ ਸਾਂਭ ਕੇ ਰੱਖਿਆ ਟਰੈਕਟਰ। ਇੰਨਾ ਸਾਫ਼ ਟਰੈਕਟਰ ਤੁਹਾਨੂੰ ਕਦੇ ਨਹੀਂ ਮਿਲਣਾ ਬਾਈ ਜੀ। ਸਾਈਡ ਗੇਅਰ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਵੱਡਾ ਬੰਪਰ ਲੱਗਿਆ ਹੋਇਆ ਹੈਗਾ, ਵੱਡੇ ਟਾਇਰ ਪਾਏ ਹੋਏ, ਮੂਹਰਲੇ ਵੀ ਟਾਇਰ ਵੱਡੇ ਆ। ਰਾਜਸਥਾਨ ਨੰਬਰ ਦਾ ਟਰੈਕਟਰ ਆ ਬਾਈ ਜੀ ਇਹ, ਰਾਜਸਥਾਨ ਨੰਬਰ ਦਾ ਟਰੈਕਟਰ। ਇੰਜਣ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ, ਐਨ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਬਾਈ ਜੀ, ਜਿਵੇਂ ਏਜੰਸੀ ਚੋਂ ਕਢਾਇਆ ਹੁੰਦਾ ਉਦਾਂ ਦਾ ਟਰੈਕਟਰ ਪਿਆ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ ਵਧੀਆ, ਪੂਰੇ ਅੱਸੀ ਪੈਸੇ ਤੋਂ ਉੱਤੇ ਟਾਇਰ ਪਏ ਆ ਬਾਈ ਜੀ ਟਰੈਕਟਰ ਦੇ। ਆਪਣੀ ਵੀਰੇ ਕੋਈ ਗਾਰੰਟੀ ਨਹੀਂ ਹੁੰਦੀ ਕਿਸੇ ਵੀ ਸੰਦ ਦੀ, ਆਪਾਂ ਅੱਗੇ ਵੀ ਤੁਹਾਨੂੰ ਕਹਿੰਦੇ ਹੁੰਦੇ। ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰੇ ਜ਼ਰੂਰ ਕਰਿਆ ਕਰੋ। ਰੰਗ ਪੇਂਟ ਪੱਖੋਂ, ਇੰਜਨ ਗੇਅਰ ਪੱਖੋਂ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ, ਬਿਲਕੁਲ ਨਵਾਂ ਟਰੈਕਟਰ ਪਿਆ। ਤੇ ਰੇਟ ਇਹਦਾ ਹੈਗਾ ਬਾਈ ਜੀ ਬਿਲਕੁਲ ਜਾਇਜ਼, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ ਟਰੈਕਟਰ ਦਾ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਡਬਲ ਕਲੱਚ ਟਰੈਕਟਰ ਹੈਗਾ ਬਾਈ ਜੀ, ਵੀਰ ਦੇ ਕਹਿਣ ਮੁਤਾਬਕ ਡਬਲ ਕਲੱਚ ਟਰੈਕਟਰ ਆ। ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਮੁੱਲ ਆ। ਮੌਕੇ ਤੇ ਮਾਣ ਤਾਨ ਵੀਰ ਕਹਿੰਦੇ ਆਪਾਂ ਹੋਰ ਵੀ ਕਰ ਦਿਆਂਗੇ। ਇਦਾਂ ਦੇ ਘੱਟ ਹੀ ਟਰੈਕਟਰ ਮਿਲਦੇ ਬਾਈ ਜੀ ਇੰਨੇ ਘੱਟ ਰੇਟ 'ਚ। ਅਗਲਾ ਟਰੈਕਟਰ ਹੈਗਾ ਬਾਈ ਜੀ ਸਵਰਾਜ ਸੱਤ ਸੌ ਚੁਤਾਲੀ। ਮੋਬਾਈਲ ਨੰਬਰ ਹੈਗਾ ਵੀਰ ਦਾ ਉਨਾਸੀ ਅੱਠ ਸੌ ਉਣਹੱਤਰ ਤੇਤੀ ਚਾਰ ਸੌ ਬਾਈ ਵੀਰ ਦਾ ਮੋਬਾਈਲ ਨੰਬਰ ਆ। ਤੇ ਮਾਡਲ ਹੈਗਾ ਜੀ ਟਰੈਕਟਰ ਦਾ ਬਾਈ ਜੀ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਹੈਗਾ, ਦੋ ਹਜ਼ਾਰ ਬਾਈ ਮਾਡਲ ਆ, ਪੰਜਾਬ ਨੰਬਰ ਦਾ ਟਰੈਕਟਰ ਆ ਬਾਈ ਜੀ। ਇੰਜਣ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਰੰਗ ਪੇਂਟ ਪੱਖੋਂ ਐਨ ਸਾਫ਼ ਕੰਡੀਸ਼ਨ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ। ਨਾਲ ਦੇ ਟਾਇਰ ਆ ਗਏ ਇਹਦੇ ਟਰੈਕਟਰ ਦੇ। ਇੰਜਨ ਗੀਅਰ ਦੀ ਫੁੱਲ ਗਾਰੰਟੀ ਆ, ਰੰਗ ਪੇਂਟ ਦੀ ਫੁੱਲ ਗਾਰੰਟੀ ਆ ਵੀਰ ਦੇ ਕਹਿਣ ਮੁਤਾਬਕ ਬਾਈ ਜੀ। ਅੱਗੇ ਵੀ ਆਪਾਂ ਤੁਹਾਨੂੰ ਕਹਿੰਦੇ ਹੁੰਦੇ ਆ, ਸਾਰਾ ਟਰੈਕਟਰ ਬਿਲਕੁਲ ਓਕੇ ਆ। ਤੁਸੀਂ ਵੀ ਬਾਹ ਕੇ ਚੈੱਕ ਕਰਕੇ ਬਾਈ ਜੀ ਆਪਦਾ ਤਸੱਲੀ ਕਰਕੇ ਸੰਦ ਲੈ ਕੇ ਜਾਇਆ ਕਰੋ। ਆਪਣੀ ਕਿਸੇ ਸੰਦ ਦੀ ਕੋਈ ਗਾਰੰਟੀ ਨਹੀਂ ਹੁੰਦੀ, ਆਪਾਂ ਸਿਰਫ ਵੀਡੀਓ ਪਾਉਣੀ ਹੁੰਦੀ ਆ ਬਾਈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹਦਾ ਬਾਈ ਜੀ ਟਰੈਕਟਰ ਦਾ ਰੇਟ ਹੈਗਾ ਛੇ ਲੱਖ ਤੇ ਪੱਚੀ ਹਜ਼ਾਰ ਰੁਪਇਆ ਮੁੱਲ ਆ। ਪਹਿਲੇ ਨਾਮ ਦਾ ਟਰੈਕਟਰ ਆ ਬਾਈ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।